सा जानवर है जो कुछ भी हो जाए हमेशा मजे में ही रहता है?
ਐਸਾ ਕੌਣ ਸਾ, ਅਗਰ ਤੁਸੀਂ ਇਹ ਜਾਂ ਜੇ ਤਾਂ ਤੁਸੀਂ ਇਹ ਹੁੰਦਾ ਨਾ ਕਿ ਇਹੋ ਜਿਹਾ ਕਿਹੜਾ ਪ੍ਰਾਣੀ ਹੈ, ਪ੍ਰਾਣੀ ਮਤਲਬ ਜਿਹਦੇ ਅੰਦਰ ਪ੍ਰਾਣ ਹੈ, ਤਾਂ ਫਿਰ ਮੈਂ ਕਹਿੰਦਾ ਮੰਗਲ ਸਿੰਘ।
ਹੂੰ ਹਾਂ, ਜਾਨਵਰ ਦੇ ਵਿੱਚ ਵੀ ਤਾਂ ਪ੍ਰਾਣ ਹੁੰਦੇ ਹੀ ਆ।
ਉਹ ਤੂੰ ਜਾਨਵਰ ਹੈ ਨਾ, ਫਿਰ ਮੈਂ ਜਾਨਵਰ ਤਾਂ ਨਹੀਂ ਹੈ ਨਾ।
ਫਿਰ ਮੈਂ ਤੁਹਾਡੀ ਇੱਕ ਤਾਂ ਮੈਂ ਤੁਹਾਡੀ ਪ੍ਰੋਬਲਮ ਸੋਲਵ ਕੀਤੀ ਅੱਧੀ ਕੁ, ਵੀ ਐਸਾ ਕੌਣ ਸਾ ਜਾਨਵਰ ਹੈ, ਜੇ ਮੈਂ ਸਿੱਧੀ ਕਹਿ ਦਿੰਦੀ ਐਸੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਵਿੱਚ ਕੁਝ ਵੀ ਹੋ ਜਾਏ।
ਮੈਂ ਉਹੀ ਗੱਲ ਕਰ ਰਿਹਾ, ਜੇ ਤਾਂ ਫਿਰ ਮੈਂ ਆਪਣਾ ਨਾਮ ਲੈਂਦਾ ਮੰਗਲ ਸਿੰਘ, ਕਿਉਂਕਿ ਮੈਂ ਕੁਝ ਵੀ ਹੋ ਜਾ ਮਜ਼ੇ 'ਚ ਰਹਿਣਾ, ਟੈਨਸ਼ਨ ਲੈਂਦੇ ਨਹੀਂ ਆਪਾਂ, ਖੁਸ਼ ਹੀ ਰਹਿੰਦੇ ਹਾਂ।
ਹੂੰ ਬਟ ਫਿਰ ਮੈਂ ਕਹਿੰਦੀ ਨੋ, ਗਲਤ ਜਵਾਬ।
ਹੈਂ, ਅੱਛਾ ਮੰਗਲ ਸਿੰਘ ਹੈ ਨਹੀਂ, ਖੈਰ ਰੁਕ ਜਾਓ। ऐसा कौन सा जानवर है जो कुछ भी हो जाए मजे में ही रहता है?
ऐसा कौन सा जानवर है फिर भी मजे में ही रहता है?
जानवर ही है पक्का है,
पक्का। ਹੂੰ
कुछ भी हो जाए मजे 'ਚ ਹੀ ਰਹਿੰਦਾ ਹੈ।
ਹੂੰ
ਮਗਰਮੱਛ।
ਮਗਰਮੱਛ ਕਿਵੇਂ?
ਉਹ ਉੱਦਾਂ ਹੀ ਕਿਹਾ ਥਾ। ਇਹਦਾ ਜਵਾਬ ਇੰਗਲਿਸ਼ ਉਂਗਲਿਸ਼ ਤੇ ਤਾਂ ਨਹੀਂ, ਪੱਕਾ ਜਾਨਵਰ ਹੀ ਹੈ।
ਨਾਰਮਲ ਜਾਨਵਰ ਹੈ, ਮੈਂ ਤੁਹਾਨੂੰ ਇੰਨੇ ਹਿੰਟ ਦੇ ਸਕਦੀ, ਇੱਕ ਨਾਰਮਲ ਜਿਹਾ ਦੱਸ ਸਕਦੀ।
ਮਜ਼ੇ, ਇਹੋ ਜਿਹਾ ਕੌਣ ਸਾ ਜਾਨਵਰ ਹੈ ਕੁਛ ਵੀ ਹੋ ਜਾਏ ਮਜ਼ੇ ਵਿੱਚ, ਮਜ਼ੇ ਦੇ ਵਿੱਚ ਹੀ ਰਹਿੰਦਾ। ਮਜ਼ੇ ਮੱਜੇ ਮਜ਼ੇ ਮਜ਼ੇ ਦਾ ਮਤਲਬ ਹੁੰਦਾ ਮਸਤੀ, ਮਜ਼ੇ।
ਹੂੰ
ਇਹ ਕੋਈ ਸਵਾਲ ਤਾਂ ਨਹੀਂ ਉਲਝਾਉਣ ਦੀ ਕੋਸ਼ਿਸ਼ ਕੀਤੀ? ਮਜ਼ੇ, ਰੁਕ ਜਾਓ, ਖੜ ਜਾਓ ਖੜ ਜਾਓ ਖੜ ਜਾਓ।
ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹੈਗੇ। ਤੁਸੀਂ ਵੀ ਕਰੋ ਕਮੈਂਟ ਫਟਾਫਟ।
ਮਜ਼ੇ ਦੇ ਮਜ਼ੇ ਦੇ ਵਿੱਚ ਮਜ਼ਾ, ਮੱਝ ਦੇ ਵਿੱਚ ਮਜ਼ੇ, ਮੱਝ ਤਾਂ ਨਹੀਂ ਹੋ ਗਿਆ। ਮਜ਼ਾ, ਕਿਹੜਾ ਜਾਨਵਰ ਹੈ ਜਿਹੜਾ ਮਜ਼ੇ ਦੇ ਵਿੱਚ
कुछ भी हो जाए बट वो जानवर है जो मज़े में ही रहता है। जल्दी से कमेंट करो।
ਮੋਜੇ ਮੇਂ ਹੀ ਰਹਿਤਾ ਹੈ? ਮੋਜੇ ਮੇਂ, ਮੋਜ ਨਹੀਂ, ਮੱਜੇ, ਮਜ਼ੇ ਦੇ ਵਿੱਚ ਕਿਹੜਾ ਜਾਨਵਰ ਰਹਿੰਦਾ ਹੈ?
मज़े बताओ, ਹੁਣ ਨਾ ਕਹਿ ਦਿਓ ਮੰਗਲ ਸਿੰਘ।
ਉਹ ਜਾਨਵਰ ਮਤਲਬ ਖੁਸ਼ ਰਹਿੰਦਾ ਹਮੇਸ਼ਾ ਜਾਂ ਮਜ਼ੇ ਦੇ ਅੰਦਰ ਰਹਿੰਦਾ ਹੈ?
ਹੂੰ ਨਹੀਂ, ਮਤਲਬ ਕਿ ਉਹਦੇ ਕੋਲ ਇੱਕ ਇੱਦਾਂ ਦੀ ਚੀਜ਼ ਹੈਗੀ ਜਿਹੜੀ ਕਿ ਇਹ ਕੁਐਸਚਨ ਨੂੰ ਸੋਲਵ ਕਰਦੀ ਹੈਗੀ। ਉਹ ਜਾਨਵਰ ਕੋਲ ਇੱਕ ਇਹੋ ਜਿਹੀ ਚੀਜ਼ ਆ। ਇਹਦਾ ਆਨਸਰ ਆ ਜਿਹੜਾ ਇੱਥੇ ਬਹੁਤ ਹੀ ਨਾਰਮਲ ਆ, ਬਟ ਜਿਹੜੀ ਅੱਗੇ ਆਪਾਂ ਐਕਸਪਲੇਨ ਕਰਾਂਗੇ ਉਹ ਚੀਜ਼ ਆ, ਜਿਹੜਾ ਉਹ ਵਰਡ ਆ ਉਹ ਇੰਗਲਿਸ਼ ਵਿੱਚ ਆਊਗਾ। ਬੋਲ ਦੀਜੀਏ, ਹਮ ਹਾਰ ਗਏ।
ਇਹ ਇਹ ਇਹੋ ਜਿਹਾ ਕੁਐਸਚਨ ਲੈ ਕੇ ਆ ਰਹੀ ਹੈ ਹੁਣ ਜਿਹਦਾ ਮੈਂ ਜਵਾਬ ਨਹੀਂ ਦੇ ਪਾ ਰਿਹਾ, ਲਗਾਤਾਰ ਹੀ ਮੈਂ ਹਾਰਦਾ ਜਾ ਰਿਹਾ। ਕੋਈ ਗੱਲ ਨਹੀਂ ਮੈਡਮ, ਕੋਈ ਗੱਲ ਨਹੀਂ, ਸਾਡੀ ਵੀ ਵਾਰੀ ਆਊਗੀ, ਚਿੰਤਾ ਨਾ ਕਰੋ।
ਜ਼ਰੂਰ, ਮੈਂ ਤਾਂ ਕਹਿੰਦੀ ਆਵੇ।
ਠੀਕ ਹੈ। ਦੇਖੋ ਇੰਨੀ ਜ਼ਿਆਦਾ ਮਤਲਬ ਇਹਦੀ ਸਵਾਲ ਥੋੜ੍ਹੇ ਗਰਮੀ ਆਉਣ ਲੱਗ ਪਈ, ਮੈਂ ਤਾਂ ਹੱਥ ਹੀ ਬਾਹਰ ਕੱਢ ਲਿਆ, ਐਂ ਰੱਖਿਆ ਹੁੰਦਾ ਸੀ ਨਾ, ਹੁਣ ਬਾਹਰ ਹੀ ਕੱਢ ਲਿਆ ਵੀ ਠੰਡ ਹੁਣ ਗਾਇਬ ਕਰਤੀ ਇਹਨੇ।
ਉਹ ਵੀ ਮੈਂ ਤਾਂ ਕਢਵਾਏ ਨੇ ਨਾ, ਮਹਾ ਕੀ ਆਏ ਵਾਰ ਐਂ ਖੜੇ ਰਹਿੰਦੇ ਹੋਗੇ ਹੱਥਾਂ ਜੇਬ ਜੇਬ 'ਚ ਪਾਈ।
ਚਲੋ, ਇਹੋ ਜਿਹਾ ਕਿਹੜਾ ਜਾਨਵਰ ਹੈ ਜਿਹੜਾ ਕੁਝ ਵੀ ਹੋ ਜੇ ਬਟ ਮਜ਼ੇ ਦੇ ਵਿੱਚ ਹੀ ਰਹਿੰਦਾ? ਕੁਝ ਵੀ।
ਕਿਸੇ ਜਾਨਵਰ ਦਾ ਨਾਮ ਤਾਂ ਲਓ ਨਾ, ਕੀ ਪਤਾ ਤੁੱਕਾ ਹੀ ਲੱਗ ਜੇ।
ਉਹ ਜਾਨਵਰ ਅਪ- ਸਾਡੇ ਘਰ ਹੈ ਉਹ ਜਾਨਵਰ?
ਤੁਹਾਡੇ ਘਰ ਕਿਉਂ ਸਾਰੇ, ਤੁਸੀਂ ਚਿੜੀਆ ਘਰ ਖੋਲਿਆ ਹੋਇਆ ਜਿਹੜਾ ਕਿ ਤੁਹਾਡੇ ਸਾਰੇ ਸਭ ਜਾਨਵਰ ਆ ਜਾਣਗੇ।
ਅੱਛਾ, ਮੈਂ ਉਹ ਜਾਨਵਰ ਦੇਖਿਆ, ਆਪਾਂ ਗਏ ਆ ਚਿੜੀਆ ਘਰ, ਉਹ ਜਾਨਵਰ ਦੇਖਿਆ ਕਦੀ?
ਇੱਕ ਵਾਰ ਆਪਾਂ ਉਹ ਜਾਨਵਰ ਦੇਖਿਆ ਤੇ ਉੱਥੇ ਆਪਾਂ ਲਾਈਵ ਕਰਨ ਤੋਂ ਪਹਿਲਾਂ ਦੇਖਿਆ ਗਾ ਤੇ ਬਹੁਤ ਹੀ ਹੈਰਾਨੀਜਨਕ ਸੀ ਕਿ ਉਹ ਫਟਾਫਟ ਲੰਘ ਵੀ ਗਿਆ।
ਉਹ ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ,
ਬਤਾਓ,
ਲੇਕਿਨ ਮੈਨੂੰ ਐਕਸਪਲੇਨ ਨਹੀਂ ਕੀਤਾ ਜਾਣਾ।
ਐਕਸਪਲੇਨ ਮੈਂ ਕਰ ਦਿੰਦੀ, ਤੁਸੀਂ ਜਵਾਬ ਤਾਂ ਦਿਓ।
ਇਹ ਜਵਾਬ ਹੈ ਸੱਪ।
ਹੂੰ ਸੱਪ। ਹੁਣ ਐਕਸਪਲੇਨ ਸੁਣੋ।
ਹਾਂਜੀ,
ऐसा कौन सा जानवर है जो कुछ भी हो जाए मजे में रहता है?
ਮਜ਼ੇ,
ਸੱਪ। ਸੱਪ ਕੋਲ ਫਨ ਹੁੰਦਾ।
ਉਹ ਫਨ।
ਸੋ ਸਿੰਪਲ ਹੀ ਜਵਾਬ ਹੈ, ਸੱਪ ਕੋਲ ਫਨ ਹੁੰਦਾ, ਉਹ ਮਜ਼ੇ 'ਚ ਰਹਿੰਦਾ ਹੈਗਾ।
ਓਏ ਕਿੱਥੋਂ ਲੈ ਕੇ ਆ ਰਹੀ ਹੈ ਇਹ?
ਮਾਈਂਡ ਹੈ,
ਕਿੱਥੋਂ ਲੈ ਕੇ ਆ ਰਹੀ ਹੈ? ਸੋਚਣ ਵਾਲੀ ਗੱਲ ਹੈ, ਲੈ ਕਿੱਥੋਂ ਆ ਰਹੀ ਹੈ ਤੂੰ?
ਮਾਈਂਡ ਹੈ,
ਬਈ ਨੇਹਾ ਦੇ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ ਯਾਰ, ਬੜੀ ਮਿਹਨਤ ਕਰ ਰਹੀ ਹੈ ਨੇਹਾ। ਅਜੀਬ ਜਿਹੀ ਮਤਲਬ ਕੁਐਸਚਨ ਲੈ ਕੇ ਆ ਰਹੀ ਹੈ। ਕੁਝ ਵੀ ਹੋ ਜਾਏ, ਸੱਪ ਫਨ ਦੇ ਵਿੱਚ ਹੀ ਰਹਿੰਦਾ, ਮਤਲਬ ਫਨ ਉਹਦੇ ਕੋਲ ਫਨ ਹੁੰਦਾ ਹੈ, ਤਾਂ ਕਰਕੇ ਮਜ਼ੇ ਵਿੱਚ ਰਹਿੰਦਾ ਹੈ।
ਕਿਉਂਕਿ ਉਹਦੇ ਕੋਲ ਫਨ ਹੁੰਦਾ ਹੀ ਹੈ, ਐਨੀ ਟਾਈਮ। ਹਾਂ। ਬਾਹਰੋਂ ਆਏ ਪਿਓ ਪੁੱਤ, ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ।
ਬਾਹਰੋਂ ਆਏ, ਅੱਛਾ ਹਾਂ,
ਮਾਂ ਵੀ ਕਹਿੰਦੀ ਬਹਿ ਜਾ ਮਾਸੜਾ ਤੇ ਧੀ ਵੀ ਕਹਿੰਦੀ ਬਹਿ ਜਾ ਮਾਸੜਾ,
ਲੈ ਮਾਂ ਵੀ ਕਹਿੰਦੀ ਬਹਿ ਜਾ ਮਾਸੜਾ ਤੇ ਧੀ, ਇੱਕ ਮਿੰਟ, ਮਾਂ ਦਾ ਵੀ ਮਾਸੜ ਤੇ ਧੀ ਦਾ ਵੀ ਮਾਸੜ, ਇਹ ਕਿਵੇਂ ਹੋ ਸਕਦਾ?
ਤੇ ਧੀ ਵੀ ਕਹਿੰਦੀ ਤੇ ਧੀ ਦਾ ਵੀ ਮਾਸੜ। ਉਹ ਤੁਸੀਂ ਦੱਸਣਾ ਕਿਵੇਂ ਹੋ ਸਕਦਾ ਤੇ ਕੌਣ ਉਹਨਾਂ ਦੇ ਘਰ ਆਇਆ ਹੈਗਾ ਵੀ ਜਿਨ੍ਹਾਂ ਨੂੰ ਮੰਮੀ ਨੇ ਵੀ ਮਾਸੜ ਕਿਹਾ ਤੇ ਉਹਨਾਂ ਦੀ ਕੁੜੀ ਨੇ ਵੀ ਮਾਸੜ ਕਿਹਾ।
ਦੇਖੋ ਧੀ ਤਾਂ ਮਾਸੜ ਕਹਿ ਸਕਦੀ ਹੈ, ਮਾਸੜ ਕਿਵੇਂ ਕਹੂਗੀ? ਕਿਉਂਕਿ ਉਹਦੀ ਮੰਮੀ ਦੇ ਭੈਣ ਦਾ ਘਰ ਵਾਲਾ ਹਨਾ ਜੀ, ਯਾਨੀ ਕਿ ਉਹਦੀ ਮੰਮੀ ਦਾ ਜੀਜਾ ਉਹਦਾ ਮਾਸੜ ਲੱਗਿਆ, ਮਾਸੀ ਦਾ ਮਾ ਹਸਬੈਂਡ ਮਾਸੜ।
ਹਾਂਜੀ,
ਲੇਕਿਨ ਮਾਂ ਫਿਰ ਆਪਣੇ ਮਤਲਬ ਜੀਜੇ ਨੂੰ ਮਾਸੜ ਕਿਉਂ ਕਹੂਗੀ?
ਉਹ ਤੁਸੀਂ ਦੱਸਣਾ।
ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ, ਬੜੀ ਇੰਟਰਸਟਿੰਗ ਬੁਝਾਰਤ ਹੈ। ਤੇ ਬਾਹਰੋਂ ਆਏ ਦੋ ਪਿਓ ਪੁੱਤ, ਅੱਛਾ ਪਿਓ ਪੁੱਤ ਨੇ, ਹੈ ਪਿਓ ਪੁੱਤ ਉਹ।
ਪਿਓ ਪੁੱਤ। ਹਾਂਜੀ,
ਮੰਨ ਲਓ
ਮਨਾਓ।
ਖੜ ਜਾਓ, ਪਿਓ ਪੁੱਤ ਮਾਸੜ, ਦੇਖੋ ਮਾਸੜ ਜਿਹੜਾ ਹੋਏਗਾ ਨਾ ਜੀ, ਉਹ ਹੋਏਗਾ ਮੰਨ ਲਓ ਕੁੜੀ ਹੈ, ਕੁੜੀ ਦੀ ਮੰਮੀ, ਕੁੜੀ ਦੀ ਮੰਮੀ ਦੀ ਭੈਣ, ਯਾਨੀ ਕੁੜੀ ਦੀ ਮਾਸੀ, ਮਾਸੀ ਦਾ ਜਿਹੜਾ ਹਸਬੈਂਡ ਹੈ ਉਹ ਹੋ ਗਿਆ ਕੁੜੀ ਦਾ ਮਾਸੜ, ਤੇ ਮਾਸੀ ਦੇ ਹਸਬੈਂਡ ਦਾ ਡੈਡੀ ਉਹਦੀ ਮਾਂ ਦਾ ਮਾਸੜ, ਸਹੁਰਾ ਉਹਦਾ ਮਾਸੜ ਲੱਗਿਆ,
ਹੂੰ ਹੂੰ ਹਾਂ ਹਾਂ, ਸਹੁਰਾ, ਉਹਦੀ ਮੰਮੀ ਦਾ ਮਾਸੜ ਲੱਗਿਆ।
ਉਹਦੀ ਮੰਮੀ ਦਾ ਮਾਸੜ ਲੱਗਿਆ।
ਹੂੰ
ਐਨੀ ਡੂੰਗੀ ਰਿਸ਼ਤੇਦਾਰੀ, ਮਾਸੜ ਕਹਾਂਗੇ ਉਹਨਾਂ ਨੂੰ।
ਹਾਂਜੀ,
ਮਤਲਬ ਇੱਕ ਤਾਂ ਹੋ ਗਿਆ ਜੀ ਜਿਹੜੀ ਉਹ ਮਾਂ ਹੈ ਉਹਦੀ ਭੈਣ ਦਾ ਸਹੁਰਾ, ਠੀਕ ਹੈ, ਤੇ ਦੂਜਾ ਹੋ ਗਿਆ ਜਿਹੜੀ ਕੁੜੀ ਹੈ ਉਹਦੀ ਮਾਂ ਦੀ ਭੈਣ ਦੇ ਹਸਬੈਂਡ, ਭੈਣ ਦਾ ਹਸਬੈਂਡ।
ਸਿੱਧਾ ਸਿੱਧਾ ਜਵਾਬ ਆ। ਇੱਕ ਤਾਂ ਮੰਮੀ ਦਾ ਜੀਜਾ ਗਾ ਤੇ ਜੀਜੇ ਨੂੰ ਤਾਂ ਉਹ ਮਤਲਬ ਕਿ ਉਹਦੀ ਕੁੜੀ ਦਾ ਮਾਸੜ ਲੱਗਿਆ।
ਹਾਂ, ਜੀਜਾ ਮੰਮੀ ਦਾ ਜੀਜਾ ਨਹੀਂ ਹੈ, ਮੰਮੀ ਦੇ ਜੀਜੇ ਦਾ ਡੈਡੀ ਹੈ।
ਉਹ ਵੀ ਮੈਂ ਦੱਸ ਰਹੀ ਹਾਂ, ਉਹ ਵੀ ਮੈਂ ਦੱਸ ਰਹੀ ਹਾਂ।
ਇੱਕ ਤਾਂ ਮੰਮੀ ਦੇ ਡੈਡੀ, ਮੈਂ ਇੱਕ ਤਾਂ ਮੰਮੀ ਦੇ ਜੀਜੇ ਦਾ ਡੈਡੀ ਹੈ, ਇੱਕ ਮੰਮੀ ਦਾ ਜੀਜਾ ਹੈ, ਠੀਕ ਹੈ।
ਹਾਂ, ਵੀ
ਤੇ ਜੀਜਾ ਜਿਹੜਾ ਉਹ ਕੁੜੀ ਦਾ ਜਿਹੜਾ ਹੈ ਮਾਸੜ ਲੱਗਿਆ, ਤੇ ਜੀਜੇ ਦਾ ਡੈਡੀ ਜਿਹੜਾ ਹੈ ਉਹ ਮਾਂ ਦਾ ਮਾਸੜ ਲੱਗਿਆ।
ਮੰਮੀ ਦਾ ਮਾਸੜ ਲੱਗਿਆ ਤੇ ਦੋਨੇ ਆਪਸ ਵਿੱਚ ਰਿਸ਼ਤੇ ਵਿੱਚ ਹੈਗੇ ਨੇ ਕਿ ਪਿਓ ਤੇ ਪੁੱਤ।
ਪਿਓ ਪਿਓ ਪੁੱਤ, ਕਿਆ ਬਾਤ ਹੈ ਜੀ, ਬੜੀ ਹੀ ਇੰਟਰਸਟਿੰਗ ਬੁਝਾਰਤ ਸੀ, ਮਜ਼ਾ ਹੀ ਆ ਗਿਆ। ਤੇ ਜਿਹਨਾਂ ਜਿਹਨਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ। ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਬਹੁਤ ਹੀ ਸੌਖੀ ਆ, ਫਟਾਫਟ ਕਮੈਂਟ ਕਰ ਦਿਓ ਸਾਰੇ ਜਣੇ।
ਹਾਂਜੀ ਹਾਂ ਹਾਂ ਪੁੱਛ ਲਓ ਜੀ। ਜੀ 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 ਜੀ।
ਦੋ ਕਬੂਤਰ ਕੋਲੋਂ ਕੋਲੀ,
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਇੱਥੇ ਦੁਕਾਨ ਓਪਨ ਹੋ ਚੁੱਕੀ ਹੈ, ਜੋ ਮਰਜ਼ੀ ਖਾਓ ਪੀਓ, ਹਾ ਹਾ ਨਜ਼ਾਰੇ ਆ ਜਾਣਗੇ। ਇਹ ਸਾਈਡ ਤੇ ਬਾਈ ਜੀ ਦੁਕਾਨ ਖੋਲ ਰਹੇ ਨੇ, ਉਹ ਤੇ ਬਹੁਤ ਸਾਰੇ ਨਮਕੀਨ ਬਿਸਕੁਟ ਵਗੈਰਾ ਬੜਾ ਕੁਝ ਪਿਆ, ਲੈ ਆਗੇ ਕੁਝ ਖਾਣ ਵੀਡੀਓ ਬਣਾਉਣ ਤੋਂ ਬਾਅਦ।
ਮੂੰਹ 'ਚ ਪਾਣੀ ਆ ਗਿਆ।
ਖੈਰ ਤੇ ਕਿੱਥੇ ਸੀ? ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਹਾਂ, ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਇਹਦੇ ਜਵਾਬ ਮੈਂ ਪਹਿਲੇ ਦੇ ਚੁੱਕਿਆ ਕਈ ਵਾਰ, ਤੇ ਜਿਨ੍ਹਾਂ ਨੇ ਖੋਪੇ,
ਤੁਹਾਡੇ ਖੋਪੇ ਉਹ ਜਿਹੜੇ ਕਿ ਤੁਸੀਂ ਢੱਕ ਰੱਖੇ ਨੇਗੇ,
ਅਰੇ ਇਹਦਾ ਜਵਾਬ ਹੈ ਅੱਖਾਂ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਖੰਭ ਜਿਹੜੇ ਨੇ ਆਹ ਪਲਕਾਂ।
ਤਾਰ ਲਓ। ਵੈਸੇ ਮੈਂ ਪੁੱਛ ਸਕਦੀ ਆ ਵੀ ਇੰਨੀ ਸੇਫਟੀ ਕਿਉਂ ਕਰੀ ਆ?
ਮੀਂਹ ਪੈ ਰਿਹਾ ਨਾ ਤਾਂ ਕਰਕੇ, ਬਾਕੀ ਟੌਰ ਮਾਰਨ ਦੇ ਲਈ ਕਦੀ ਕਦੀ ਟੌਰ ਵੀ ਮਾਰਨੀ ਚਾਹੀਦੀ ਹੈ।
ਉਹ ਵੈਸੇ ਮੀਂਹ ਲਈ ਜਿਹੜੇ ਛੱਤ ਛੱਤਰੀ ਯੂਜ਼ ਕਰਦੇ ਨੇ ਉਹ ਸੇਫਟੀ ਹੁੰਦੀ ਹੈ ਜਾਂ ਜਿਹੜੇ ਐਨਕਾਂ ਯੂਜ਼ ਕਰਦੇ ਨੇ ਇਹ ਸੇਫਟੀ ਹੁੰਦੀ ਹੈ?
ਲੋਕੀ ਮੱਚਦੇ ਨੇ ਸੋਹਣਾ ਮੁੰਡਾ ਦੇਖ ਕੇ ਨਾ, ਲੋਕੀ ਮੱਚਦੇ ਨੇ, ਹੋਰ ਕੁਝ ਨਹੀਂ ਹੈਗਾ।
ਉਹ ਹੋਰ ਕੁਛ
ਸੋਹਣਾ ਬੁੜਾ ਤਾਂ ਕਹਿ ਸਕਦੇ, ਮੁੰਡਾ ਨਹੀਂ ਕਹਿ ਸਕਦੇ।
ਹੋਰ ਕੁਛ?
ਖੈਰ ਤੋ ਠੀਕ ਹੈ ਜੀ, ਇਹਦਾ ਸਹੀ ਜਵਾਬ ਹੈ ਅੱਖਾਂ ਹੈ।
ਹਾਂਜੀ,
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ।
ਯੈਸ
ਇੱਕ ਬੇਨਤੀ ਜੋ ਹਰ ਵਾਰੀ ਕਰਦੇ ਹਾਂ ਅਸੀਂ ਜੀ, ਇੱਕ ਸਭ ਤੋਂ ਪਹਿਲੇ ਪਾਣੀ ਦੀ ਬਚਤ ਕਰੋ ਜੀ, ਜਿੰਨਾ ਹੋ ਸਕਦਾ ਪਾਣੀ ਬਚਾਓ ਜੀ।
ਯੈਸ ਜੀ,
ਜਲ ਹੀ ਜੀਵਨ ਹੈ, ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਹੁਣ ਤੋਂ ਹੀ ਅਸੀਂ ਪਾਣੀ ਸੰਭਾਲ ਨਹੀਂ ਕਰਾਂਗੇ, ਆਉਣ ਵਾਲਾ ਸਮਾਂ ਇਹੋ ਜਿਹਾ ਹੋਏਗਾ ਬੂੰਦ ਬੂੰਦ ਨੂੰ ਤਰਸਾਂਗੇ।
ਬਿਲਕੁਲ। ਵੈਸੇ ਕਾਫੀ ਹੱਦ ਤੱਕ ਉਹ ਟਾਈਮ ਸਟਾਰਟ ਹੋ ਚੁੱਕਿਆ।
ਠੀਕ ਹੈ, ਹੋ ਚੁੱਕਿਆ ਉਸ ਟਾਈਮ ਸਟਾਰਟ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਜੀ, ਪਾਣੀ ਦੀ ਸੰਭਾਲ ਕਰੋ, ਜਲ ਹੀ ਜੀਵਨ ਹੈ। ਜਿਹੜਾ ਮੀਂਹ ਦਾ ਪਾਣੀ ਹੁੰਦਾ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰੋ। ਦੇਖੋ ਸਰਕਾਰਾਂ ਨਾਲ ਗੱਲ ਕਰੋ, ਜਦ ਵੋਟ ਪਾਉਂਦੇ ਹੋ ਨਾ, ਸਰਕਾਰਾਂ ਨਾਲ ਇਹ ਗੱਲ ਕਰਿਆ ਕਰੋ ਕਿ ਵੀ ਪਾਣੀ ਦੀ ਸੰਭਾਲ ਦੇ ਲਈ ਕੀ ਕਰ ਰਹੇ ਹੋ ਤੁਸੀਂ।
ਹੂੰ
ਕੱਲਾ ਧਰਮ ਨੂੰ ਦੇਖ ਕੇ, ਜਾਤੀ ਨੂੰ ਦੇਖ ਕੇ ਜਾਂ ਸਾਡੇ ਇਲਾਕੇ ਨੂੰ ਦੇਖ ਕੇ ਵੋਟ ਨਾ ਪਾਓ। ਇਹ ਦੇਖ ਕੇ ਪਾਓ ਕਿ ਤੁਹਾਡੇ ਏਰੀਆ ਦਾ ਵਿਕਾਸ ਕੌਣ ਕਰ ਰਿਹਾ ਹੈ। ਜਿਹੜਾ ਬੰਦਾ ਵਿਕਾਸ ਕਰਦਾ ਨਾ, ਉਹਨੂੰ ਵੋਟ ਪਾਓ। ਠੀਕ ਹੈ, ਤੇ ਪਾਣੀ ਸੰਭਾਲ ਕਰੋ, ਕੁਦਰਤ ਦੀ ਸੰਭਾਲ ਕਰੋ। ਜਿੱਥੇ ਤੁਸੀਂ ਸੜਕਾਂ ਬਣਦੀਆਂ ਨੇ ਉੱਥੇ ਪੇੜ ਧੜਾ ਧੜ ਕੱਟੀ ਜਾਂਦੇ ਆ, ਫਿਰ ਕਹਿੰਦਾ ਪੰਜਾਬ 'ਚ ਗਰਮੀ ਹੋ ਗਈ, ਹੋਣੀ ਹੈ ਗਰਮੀ, ਪੇੜ ਤਾਂ ਕੱਟੀ ਜਾਂਦੇ ਆ। ਸੋ ਪੇੜ ਲਾਓ, ਵੱਧ ਤੋਂ ਵੱਧ ਰੁੱਖ ਲਾਓ ਜਿੰਨੇ ਲਾ ਸਕਦੇ ਹੋ।
ਬਿਲਕੁਲ।
ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ।
ਬਾਏ।